ਕਿੰਨੇ ਵਜੇ ਦੀ ਘਟਨਾ, ਕੀ ਹਾਦਸਾ ਹੋਇਆ?
ਸਰ, ਇਹ ਹੁਣ ਤੋਂ ਕੋਈ ਤਕਰੀਬਨ ਵੀਹ ਮਿੰਟ ਪਹਿਲਾਂ ਦੀ ਗੱਲ ਹੈ ਜੀ। ਚੰਡੀਗੜ੍ਹੋਂ ਆਪਣੀ ਬੱਸ ਆ ਰਹੀ, ਫਿਰੋਜ਼ਪੁਰ ਜਾਣੀ ਸੀ। ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਐਂਟਰ ਹੋਣ ਵਾਸਤੇ ਡਿਵਾਈਡਰ ਤੋਂ ਸ਼ੁਰੂ ਹੋਇਆ, ਛੋਟਾ ਜਿਹਾ ਜੰਪ ਸੀ, ਮਾੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ। ਅਗਲੇ ਡਰਾਈਵਰ ਸਾਈਡ ਦੇ ਪੱਟੇ ਟੁੱਟ ਕੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ। ਥੋੜਾ ਜਿਹਾ ਅੱਗੇ ਆ ਕੇ ਡਿਵਾਈਡਰ ਦੇ ਨਾਲ ਵੱਜ ਕੇ ਗੱਡੀ ਪਲਟ ਗਈ ਹੈ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਇਹਦੇ ਵਿੱਚ?
ਸਵਾਰੀਆਂ ਸੀਗੀਆਂ ਜੀ, ਲਗਭਗ ਪੈਂਤੀ ਚਾਲੀ ਸਵਾਰੀਆਂ ਸੀਗੀਆਂ ਜੀ। ਔਰ ਤਕਰੀਬਨ ਸਾਰੇ ਠੀਕ ਨੇ, ਮਾਈਨਰ ਸੱਟਾਂ ਸੀਗੀਆਂ, ਸਾਰੇ ਬਚਾਅ ਹੋ ਗਏ।
ਤੇ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਹ?
ਇਹ ਗੱਡੀ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾਣੀ ਸੀ।
ਕੀ ਲੱਗਦਾ ਵੀ ਨੀਂਦ ਆਉਣ ਕਰਕੇ ਹੋਇਆ?
ਨਹੀਂ ਸਰ, ਅਗਲੇ ਪਾਸੇ ਨਾ ਇਹਦੇ ਥੱਲੇ ਸਸਪੈਂਸ਼ਨ ਦੇ ਵਿੱਚ ਪਟੇ ਹੁੰਦੇ ਆ ਜੀ, ਉਹ ਪਟਾ ਟੁੱਟ ਗਿਆ ਜੀ ਉਹਦੇ ਪਟ।
ਨਾਮ ਦੱਸੋ।
ਮੇਰਾ ਨਾਮ ਸਤੀਸ਼ ਕੁਮਾਰ ਜੀ, ਮੈਂ ਸਮਰਾਲਾ ਐਂਬੂਲੈਂਸ ਸਰਵਿਸ ਸਮਰਾਲੇ ਤੋਂ, ਪ੍ਰਾਈਵੇਟ ਐਂਬੂਲੈਂਸ ਹੈ ਜੀ ਆਪਣੀ।
ਤੇ ਇਹ ਕੀ ਹਾਦਸਾ ਹੋਇਆ ਜਿਹੜਾ ਹੋਇਆ ਅੱਜ?
ਇਹ ਜੀ ਬੱਸ ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸਮਰਾਲੇ ਵੱਲ ਨੂੰ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ, ਬੱਸ ਪਲਟ ਗਈ ਸੀਗੀ ਜੀ।
ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਨੇ ਵਿਭਾਗ ਅੰਦਰ?
ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ, ਜਿਹੜੀਆਂ ਮੈਂ ਯਾਨੀ ਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮੁਲਾਜ਼ਮਾ ਪਰਚੀ ਕੱਟਦਾ ਨੌਵੀਂ, ਉਹਦਾ ਫੋਨ ਆਇਆ ਸੀ, ਕਹਿੰਦੇ ਵੀ ਬੱਸ ਪਲਟ ਗਈ। ਮੈਂ ਉਸੇ ਟਾਈਮ ਚਲੇ ਗਿਆ, ਮੈਂ ਉੱਥੇ ਇਹ ਨਹੀਂ ਦੇਖਿਆ ਵੀ ਕੌਣ ਹੈ। ਮੈਂ ਉਸੇ ਟਾਈਮ ਜਿਹੜੇ ਪੇਸ਼ੈਂਟ ਸੀਗੇ, ਦੋ ਪੇਸ਼ੈਂਟ ਸੀ ਜ਼ਿਆਦਾ ਸਿੱਖ ਜੀ, ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ।
ਤੇ ਬਾਕੀ ਪੇਸ਼ੈਂਟ ਠੀਕ ਨੇ ਜੀ?
ਬਾਕੀ ਪੇਸ਼ੈਂਟ ਸੀ ਠੀਕ ਸੀਗੇ ਜੀ ਬਿਲਕੁਲ।
ਜਿਹੜੇ ਇੱਥੇ ਲਿਆਂਦੇ ਨੇ ਉਹ ਉਹਨਾਂ ਦੀ ਹਾਲਾਤ ਕਿਵੇਂ ਨੇ?
ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ।